ਅੱਜ ਜੋ ਸੰਸਾਰ ਦੇ ਵਿੱਚ ਜੋ ਜੀਵ ਆਪਾਂ ਦੇਖਦੇ ਹਾਂ ਜੀ, ਜਿਨ੍ਹਾਂ ਵਿੱਚ ਆਪਾਂ ਵੀ ਸ਼ਾਮਲ ਹੈ, ਕਿ ਹਰ ਘਰ ਦੇ ਵਿੱਚ ਇਨਸਾਨ ਦੁਖੀ ਹੈ। ਜਿੱਥੇ ਵੀ ਉਹ ਆਪਣਾ ਰਹਿਣ ਬਸੇਰਾ ਕਰ ਰਿਹਾ ਹੈ, ਜੋ ਵੀ ਰਹਿਣ ਦੇ ਉਹਦੇ ਪ੍ਰਬੰਧ ਨੇ ਜਾਂ ਉਹਦੇ ਪਰਿਵਾਰ ਦੇ ਵਿੱਚ ਵਿਚਰਨੇ ਦੇ ਪ੍ਰਬੰਧ ਨੇ, ਜੋ ਵਿਚਰ ਰਿਹਾ ਹੈ, ਜਾਂ ਕੋਈ ਨੌਕਰੀ ਕਰ ਰਿਹਾ ਹੈ, ਜਾਂ ਕੋਈ ਘਰ ਤੋਂ ਬਾਹਰ ਹੈ, ਭਾਵ ਘਰਾਂ ਦੇ ਵਿੱਚ ਗੁਰੂ ਪਿਆਰਿਓ ਇੰਨਾ ਇਨਸਾਨ ਦੁਖੀ ਹੈ। ਦੁਖੀ ਭਾਵ ਉਹਨੂੰ ਦੁੱਖ ਨੇ, ਦੁੱਖ ਚਿੰਬੜੇ ਹੋਏ ਨੇ। ਕਿਹੜੇ? ਤਨ ਦੇ ਤੇ ਮਨ ਦੇ। ਇਹਦਾ ਕਾਰਨ ਕੀ ਹੈ? ਕਾਰਨ ਹੈ ਗੁਰੂ ਪਿਆਰਿਓ, ਆਪਾਂ ਪਰਮਾਤਮਾ ਤੋਂ ਦੂਰ ਹੈ। ਕਿਉਂ? ਪਰਮਾਤਮਾ ਸਾਥੋਂ ਦੂਰ ਨਹੀਂ ਹੈ, ਪਰਮਾਤਮਾ ਸਾਥੋਂ ਦੂਰ ਨਹੀਂ ਹੈ, ਅਸੀਂ ਪਰਮਾਤਮਾ ਤੋਂ ਦੂਰ ਹੈ। ਜਿੱਥੇ ਕਿ ਗੁਰਬਾਣੀ ਆਪਾਂ ਨੂੰ ਫਰਮਾਨ ਕਰ ਰਹੀ ਹੈ ਕਿ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਇਹ ਆਪਾਂ ਨੂੰ ਗੁਰਬਾਣੀ ਸਮਝਾ ਰਹੀ ਹੈ। ਔਰ ਇੱਕ ਪਾਸੇ ਗੁਰੂ ਸਾਹਿਬ 51 ਰੰਗ ਅੰਗ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਫਰਮਾ ਰਹੇ ਨੇ ਕਿ ਦੁੱਖ ਕਲੇਸ਼ ਨਾ ਭਉ ਵਿਆਪੇ, ਗੁਰਮੰਤਰ ਹਿਰਦੇ ਹੋਈ। ਕੀ ਮਤਲਬ ਗੁਰੂ ਪਿਆਰੇ ਦਾ? ਕਿ ਦੁੱਖ ਕਲੇਸ਼ ਨਾ ਭਉ ਵਿਆਪੇ। ਦੁੱਖ ਦਾ ਮਤਲਬ ਜਿਹੜੇ ਤਨ ਦੇ ਤੇ ਸਾਡੇ ਮਨ ਦੇ ਦੁੱਖ ਹੈ, ਕਲੇਸ਼ ਜਿਹੜੇ ਘਰਾਂ 'ਚ ਸਾਡੇ ਲੜਾਈ ਝਗੜੇ ਨੇ, ਭਉ ਦਾ ਮਤਲਬ ਸਾਨੂੰ ਡਰ, ਕਿ ਸਾਨੂੰ ਡਰ ਸਤਾਉਂਦਾ ਹੈ। ਡਰ ਕਾਹਦਾ ਹੈ? ਡਰ ਕਰਜ਼ਿਆਂ ਦਾ, ਡਰ ਹੈ ਜਮਾਂ ਦਾ, ਡਰ ਆਪਸ ਦੇ ਵਿੱਚ ਅਸੀਂ ਜਿਹੜਾ ਵੈਰ ਵਿਰੋਧ ਕਰਦੇ ਹਾਂ ਉਹ ਡਰ ਹੈ। ਭਾਵ ਇਹ ਇਹਨਾਂ ਤੋਂ ਛੁਟਕਾਰਾ ਪਾਉਣ ਵਾਸਤੇ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ ਕਿ ਭਾਈ ਦੁੱਖ ਕਲੇਸ਼ ਨਾ ਭਉ ਵਿਆਪੇ, ਗੁਰਮੰਤਰ ਹਿਰਦੇ ਹੋਈ। ਜੇ ਤੂੰ ਗੁਰਮੰਤਰ ਨੂੰ, ਜੋ ਭਾਈ ਗੁਰਦਾਸ ਜੀ ਨੇ ਆਪਾਂ ਨੂੰ 12 ਦੇ ਵਿੱਚ ਉਹਨੇ ਲਿਖਿਆ ਹੈ ਔਰ ਆਪਾਂ ਨੂੰ ਸਮਝਾਉਣਾ ਕੀਤਾ ਕਿ ਵਾਹਿਗੁਰੂ ਗੁਰਮੰਤਰ ਹੈ, ਜਪ ਹੋਵੇਂ ਖੋਈ। ਜੇ ਇਹਨੂੰ ਅਸੀਂ ਜਪੀਏ ਦਿਨ ਰਾਤ, ਅਸੀਂ ਜਪ ਕੇ ਲਾਹਾ ਲਈਏ, ਆਪਣੇ ਮੁਖ ਦੇ ਉੱਤੇ ਹਰ ਟਾਈਮ ਬਹਿੰਦਿਆਂ ਉੱਠਦਿਆਂ ਵਾਹਿਗੁਰੂ ਵਾਹਿਗੁਰੂ, ਇਹ ਸ਼ਬਦ ਅਸੀਂ ਚੱਲਦਿਆਂ ਫਿਰਦਿਆਂ ਔਰ ਮੁਖ ਤੋਂ ਸਾਡੇ ਨਿਕਲੇ, ਇਹਨੂੰ ਕਹਿੰਦੇ ਨੇ ਗੁਰਮੰਤਰ। ਇਸੇ ਨੂੰ ਪਿਤਾ ਪਰਮਾਤਮਾ ਕਹਿ ਰਿਹਾ ਕਿ ਗੁਰਮੰਤਰ ਹਿਰਦੇ ਹੋਈ। ਤਾਂ ਸਾਨੂੰ ਗੁਰੂ ਪਿਆਰਿਓ ਇਹ ਗੱਲ ਸਮਝ ਲੈਣੀ ਚਾਹੀਦੀ ਆ, ਜੇ ਅਸੀਂ ਦੁੱਖਾਂ ਦਾ ਨਾਸ਼ ਕਰਨਾ ਹੈ ਔਰ ਘਰ ਦੇ ਵਿੱਚੋਂ ਕਲੇਸ਼ ਖਤਮ ਕਰਨੇ ਹੈ ਔਰ ਅਸੀਂ ਆਪਣਾ ਡਰ ਖਤਮ ਕਰਨਾ ਹੈ, ਤਾਂ ਸਾਨੂੰ ਵਾਹਿਗੁਰੂ ਗੁਰਮੰਤਰ ਜਪਣਾ ਪੈਣਾ ਹੈ।